ਮੇਰਾ ਨਾਮ ਨੀਸ਼ਾ ਚੋਹਾਨ ਹੈ ਮੈਂ ਪਿੰਡ ਪੈਣ ਮਿਲਵਾਂ ਦੀ ਰਹਿਣ ਵਾਲੀ ਆ ਮੇਰੇ ਹਸਬੰਦ ਦੀਪਕ ਸਿੰਘ ਉਹ ਅਮੋਲ ਕੰਪਨੀ ਜੌਬ ਕਰਦੇ ਆ ਕੱਲ ਤਕਰੀਬਨ ਕੋਈ ਸ਼ਾਮੀ 6:30 8 ਵਜੇ ਦੀ ਗੱਲ ਹੈ ਮੇਰੇ ਬੱਚੇ ਦੋ ਤੇ ਮੇਰੇ ਫਾਦਰ ਸਾਹਿਬ ਘਰ ਸੀਗੇ ਤੇ ਘਰ ਕੋਈ ਨਹੀਂ ਸੀ ਤੇ ਇਹਨਾਂ ਸਾਡੇ ਸਾਹਮਣੇ ਗਵਾਂਡ ਵਾਲੇ ਉਹ ਸਾਡੇ ਘਰ ਆਏ ਆ ਤੇ ਉਹਨਾਂ ਮੇਨ ਮਾਰਕੋਟਾਈ ਕੀਤੀ ਉਸ ਉਹਨਾਂ ਦੀ ਕੋਈ ਪਹਿਲੀ ਰੰਜਿਸ਼ ਹੈਗੀ ਸੀ ਸਾਡੇ ਅੱਜ ਤੋਂ ਕੋਈ 2-4 ਮਹੀਨੇ ਪਹਿਲਾਂ ਰਾਜਨੀਤੀ ਦੀ ਪ੍ਰੋਬਲਮ ਹੀ ਹੈ ਕਿ ਇਹਨਾਂ ਨੇ ਸਾਡੇ ਗੇਟ ਅੱਗੇ ਕੁਰਸੀ ਰਖਾਈ ਸੀ ਉਹ ਕੁਰਸੀ ਅਸੀਂ ਐਸਐਸਪੀ ਅੱਗੇ ਪਹਿਲਾਂ ਐਸਐਚਓ ਕੇ ਪੇਸ਼ ਹੋਏ ਆਂ ਔਰ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਉਸ ਵਾਰ ਅਸੀਂ ਐਸਐਸਪੀ ਅੱਗੇ ਪੇਸ਼ ਹੋਏ ਆਂ ਉੱਥੇ ਸਾਡੇ ਜਾ ਕੇ ਜਿਹੜੀ ਇਹ ਮਨਪੀ ਰਾਜਨਾਮਾ ਹੋਇਆ ਤੇ ਕੁਰਸੀ ਜਿਹੜੀ ਆਪਾਂ ਚਕਵਾਈ ਉਹ ਵੀ ਤਕਰੀਬਨ 3 ਮਹੀਨੇ ਬਾਅਦ ਉਸ ਵਾਰ ਗੱਲ ਕੀ ਗੱਲ ਹੋਈ ਹੈ ਕੱਲ ਇਹ ਸਾਡੇ ਗੇਟ ਦੇ ਅੱਗੇ ਆਏ ਆ ਸਾਡੇ ਗੇੜ ਖੜਕਾਇਆ ਜੋਰ-ਜੋਰ ਦੀ ਰਾਨੀ ਜਦੋਂ ਮੈਂ ਗੇਟ ਖੋਲਿਆ ਆ ਗੇਟ ਖੋਲਣ ਤੋਂ ਬਾਅਦ ਸਭ ਤੋਂ ਪਹਿਲਾਂ ਉਹਨਾਂ ਦੀ ਬੇਟੀ ਤਾਨੀ ਆ ਉਹ ਅੰਦਰ ਆਈ ਆ ਤਾਨੀ ਨੇ ਆ ਕੇ ਪਹਿਲਾਂ ਮੇਰੇ ਥੱਪੜ ਮਾਰਿਆ ਆ ਉਸ ਤੋਂ ਬਾਅਦ ਫਿਰ ਉਹਨਾਂ ਦਾ ਬੇਟਾ ਹਰਸ਼ ਅਰਸ਼ਦੀਪ ਸਿੰਘ ਆਇਆ ਫਿਰ ਪਿੰਕੀ ਦੇਵੀ ਆਈ ਹੈ ਰੋਸ਼ੀ ਰੋਸ਼ਨ ਲਾਲ ਆਇਆ ਹੈ ਇਹ ਸਾਰੇ ਅੰਦਰ ਆਏ ਹੈ ਇਹਨਾਂ ਨੇ ਮੇਰੇ ਤੇ ਹਮਲਾ ਕੀਤਾ ਹੈ ਉਹ ਸਾਰੀ ਰਿਕਾਰਡਿੰਗ ਜਿਹੜੀ ਸੀ ਸੀਸੀਟੀਵੀ ਕਮਰੇ ਵਿੱਚ ਹੋ ਗਈ ਦੀ ਹੈ ਇਹਨਾਂ ਨੇ ਪਹਿਲਾਂ ਮੈਨੂੰ ਚੰਗਾ ਮਰਫੀ ਮੇਰਾ ਗਾਲਾ ਕੁੱਟਣ ਦੀ ਕੋਸ਼ਿਸ਼ ਕੀਤੀ ਹੈ ਦੇਖੋ ਮੇਰੇ ਨਿਸ਼ਾਨ ਵੇ ਦੇ ਆ ਠੀਕ ਹੈ ਉਸ ਤੋਂ ਬਾਅਦ ਮੇਰਾ ਇਹ ਜਿਹੜਾ ਮੂੰਹ ਹੈ ਇਹ ਇਹਨਾਂ ਨੇ ਘੋਟਿਆ ਚੰਗੀ ਤਰ੍ਹਾਂ ਇਹ ਨਿਸ਼ਾਨ ਸਾਰੇ ਵੇ ਦੇ ਮੇਰੇ ਬਾਦ ਵਿੱਚ ਜਦੋਂ ਮੈਨੂੰ ਇਹਨਾਂ ਨੇ ਮੇਰੇ ਸੋਹਰਾ ਸਾਹਿਬ ਮੈਨੂੰ ਕਿੱਚੇ ਕਰੀ ਅੰਦਰ ਨੂੰ ਵੀ ਮਤਲਬ ਕਿ ਤੈਨੂੰ ਬਾਹਰ ਨਾ ਲੈ ਕੇ ਜਾਂਦੇ ਰਹਿੰਨਾਂ ਨੇ ਜਿਆਦਾ ਮਤਲਬ ਘੋਟਣਾ ਤੈਨੂੰ ਬਟ ਇਹਨਾਂ ਨੇ ਮੈਨੂੰ ਖਿੱਚ ਇਹ ਛੇ ਜਾਣੇ ਸੀ ਇਹ ਮੈਨੂੰ ਖਿੱਚ ਕੇ ਬਾਹਰ ਲੈ ਗਏ ਆ ਤੇ ਮੈਂ ਮਤਲਬ ਪਿੱਛੇ ਨੂੰ ਦੋੜੇ ਕਰਦੀ ਆ ਬਟ ਇਹ ਮੈਨੂੰ ਖਿੱਚ ਕੇ ਬਾਹਰ ਲੈ ਗਏ ਬਾਹਰ ਜਾ ਕੇ ਇਹਨਾਂ ਦੇ ਹਸਬੰਦ ਵੀ ਉੱਥੇ ਹੀ ਗਸਾਰੇ ਇਹਨਾਂ ਦਾ ਬੇਟਾ ਜਰਾ ਆਸ਼ਿਸ਼ ਦੀਪ ਹੈਗਾ ਆ ਉਹਨੇ ਮੇਰੇ ਪਹਿਲਾਂ ਇਹ ਚੁੰਨੂ ਤਾਰ ਥਲੇ ਸੁੱਟੀ ਹੈਗੀ ਆ ਤੇ ਬਾਅਦ ਵਿੱਚ ਮੇਰੇ ਕੱਪੜੇ ਪਾੜੇ ਸਾਰੇ ਤੇ ਮੇਰੀ ਛਾਤੀ ਉੱਤੇ ਬੈਠਿਆ ਉਹ ਉੱਥੇ ਸਾਰੇ ਗਵਾਹ ਹੈਗੇ ਆ ਸਭ ਜਿਹੜਾ ਆ ਉਹ ਗਵਾਹ ਹੈ ਉਥੇ ਮੇਰਾ ਦੇਵਰ ਆ ਉਹ ਸਵਾਦ ਉਹਨੇ ਮੇਰੇ ਜਦੋਂ ਕੱਪੜੇ ਪਾੜੇ ਆ ਮੇਰੇ ਇੱਥੇ ਗਲਾ ਘੋਟਿਆ ਆ ਮੇਰੇ ਇੱਥੇ ਬੈਠਿਆ ਤੇ ਮੇਰੇ ਕੰਨ ਵਿੱਚ ਮੈਨੂੰ ਕੋਈ ਹੋਸ਼ ਨਹੀਂ ਮੈਨੂੰ ਕੀ ਹੋਇਆ ਕ ਤਾਂ ਮੇਰੇ ਹੱਥ ਫੜਦੇ ਹੀ ਰੋਸ਼ਨ ਨੇ ਰੋਸ਼ਨ ਲਾਲ ਜਿਹੜਾ ਆ ਉਹਨੇ ਮੇਰੇ ਹੱਥ ਫੜਦੇ ਤੇ ਮੇਰੇ ਮੂੰਹ ਤੇ ਚਪੇੜਾਂ ਦੀ ਚਪੇੜਾਂ ਵੱਜੇ ਗਈਆਂ ਮੈਂ ਕੱਲੀ ਹੈਗੀ ਸੀ ਘਰ ਮੇਰੇ ਸਹੁਰਾ ਸਾਹਿਬ ਵਿਚਾਰੇ ਬਜ਼ੁਰਗ ਹੈਗੇ ਆ ਉਹ ਗੇਟ 'ਚ ਖੜੇ ਹੋ ਕੇ ਰੋਲਾ ਪਾ ਰਹੇ ਸੀ ਛੱਡ ਦੋ ਛੱਡ ਦੋ ਇਹਨਾਂ ਨੇ ਮੇਰੇ ਸਹੁਰਾ ਸਾਹਿਬ ਦੇ ਵੀ ਦੋ ਤਿੰਨ ਥੱਪੜ ਮਾਰੇ ਆ ਉਸ ਤੋਂ ਬਾਅਦ ਕੀ ਹੋਇਆ ਹੈ ਕਿ ਕੋਈ ਬਹੁਤ ਦੂਰਕਾਰ ਉਹ ਆਇਆ ਹੈ ਤੇ ਉਹਨੇ ਸਾਡੀ ਮਲਪੀ ਸਾਨੂੰ ਛੜਾਇਆ ਹੈ ਵੀ ਛੱਡੋ ਕੁੜੀ ਨੂੰ ਹੋਸ਼ ਨਹੀਂ ਆਗੀ ਉਹ ਮੈਨੂੰ ਚੁੱਕ ਕੇ ਮਲਪੀ ਅੰਦਰ ਲੈ ਕੇ ਚੱਲਿਆ ਇਹਨਾਂ ਨੇ ਮੇਰੀ ਜਿਹੜੀ ਪਿੰਗੀ ਦੇ ਵੀ ਉਹਨੇ ਮੇਰੀ ਲੱਤ ਮਾਰੀ ਤੇ ਮੈਂ ਫੇਰ ਆਪਣੇ 베ੜੇ ਜਾ ਪਈਆਂ 베ੜੇ ਜਾਣ ਦੇ ਬਾਅਦ ਵੀ ਇਹਨਾਂ ਨੇ ਮਲਪੀ ਫੇਰ ਕੁੱਟਣਾ ਸ਼ੁਰੂ ਕੀਤਾ ਮੈਨੂੰ ਮੈਨੂੰ ਖਿੱਚ ਕੇ ਲੱਤੋਂ ਫੇਰ ਲੈ ਗਈ ਹੈ ਬਾਅਦ ਸੀ ਸੀਟੀਵੀ ਕੈਮਰੇ ਚ ਸਭ ਕੁਝ ਰਿਕਾਰਡਿੰਗ ਹੈਗੀ ਉਹਦੀ ਚੈਨੀ ਸੀ ਕਿ ਮੈਂ ਗੱਲ ਚ ਪਾਈ ਦੀ ਸੀ ਉਹ ਮੇਰੀ ਚੈਨੀ ਮੇਰੀ ਗੱਲ ਚ ਹੈ ਨਹੀਂ ਮੇਰਾ ਫੋਨ ਨਹੀਂ ਇਹ ਵੀ ਮੇਰਾ ਫੋਨ ਉਹਨੇ ਖੋਲੇਦਾ ਸੀ ਇਹ ਅੱਧੇ ਘੰਟੇ ਬਾਅਦ ਮੈਨੂੰ ਮੇਰਾ ਫੋਨ ਉਤੋਂ ਕਿਸੇ ਨੇ ਲੈ ਗਏ ਮੈਂ ਦਿੱਤਾ ਪਰ ਮੇਰੀ ਚੈਨੀ ਮੈਨੂੰ ਅਜੇ ਤੱਕ ਨਹੀਂ ਮਿਲੀ ਹੈਗੀ ਇਨਸਾਫ ਦਿੱਤਾ ਜਾਏ ਮੈਨੂੰ ਬਹੁਤ ਖਤਰਾ ਹੈ ਨਾ ਤੋਂ ਕੱਲ ਨੂੰ ਮੈਂ ਕੰਦੀ ਵੀ ਘਾ ਰਹ ਹਾਂ ਮੈਂ ਜਣਾ ਤਾਂ ਉਹ ਛੋਟੇ ਛੋਟੇ ਮੇਰੇ ਬੱਚੇ ਹੈਗੇ ਆ ਮੈਨੂੰ ਇਹਨਾਂ ਤੋਂ ਬਹੁਤ ਜ਼ਿਆਦਾ ਖਤਰਾ ਹੈਗਾ ਹੈ ਮੈਨੂੰ ਇਨਸਾਫ ਦਿੱਤਾ